ਇੱਕ ਪਾਸੇ ਤਾਂ ਜਿੱਥੇ ਪੰਜਾਬ ਦੀ ਮੌਜੂਦਾ ਸਰਕਾਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਉੱਥੇ ਹੀ ਇਹ ਦਾਅਵੇ ਖੋਖਲੇ ਸਾਬਤ ਹੋ ਰਹੇ ਹਨ ਗੜਸ਼ੰਕਰ ਦੇ ਨੰਗਲ ਰੋਡ ਤੇ ਸਥਿਤ ਪਿੰਡ ਸ਼ਾਹਪੁਰ, ਸਦਰਪੁਰ ਅਤੇ ਖਾਨਪੁਰ ਵਿਖੇ, ਜਿੱਥੇ ਕਿ ਇਹਨਾਂ ਪਿੰਡਾਂ ਦੇ ਵਾਸੀਆਂ ਨੂੰ ਪਿਛਲੇ ਕਈ ਦਿਨਾਂ ਤੋਂ ਪੀਣ ਵਾਲੇ ਪਾਣੀ ਦੀ ਭਾਰੀ ਕਿੱਲਤ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਜਿਸ ਦੇ ਚੱਲਦਿਆਂ ਇਹਨਾਂ ਪਿੰਡਾਂ ਦੇ ਲੋਕਾਂ ਨੇ ਦੁਖੀ ਹੋ ਕੇ ਸਰਕਾਰ ਖਿਲਾਫ ਜਿੱਥੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਉਕਤ ਸਮੱਸਿਆ ਪਿਛਲੇ ਕਈ ਦਿਨਾਂ ਤੋਂ ਵਾਟਰ ਵਰਕਸ ਸ਼ਾਹਪੁਰ ਵਿੱਚ ਟਿਊਬਵੈੱਲ ਦੀ ਮੋਟਰ ਦੀ ਤਾਰ ਖਰਾਬ ਹੋਣ ਕਾਰਨ ਪਾਣੀ ਦੀ ਸਪਲਾਈ ਬੰਦ ਹੋਣ ਕਾਰਨ ਆ ਰਹੀ ਹੈ, ਜਿਸ ਕਾਰਨ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਭਾਜੀ, ਸਮੱਸਿਆ ਜਿਹੜੀ ਅੱਜ ਦੀ ਨਹੀਂ ਆ ਰਹੀ, ਕਾਫੀ ਟਾਈਮ ਦੀ ਸਾਨੂੰ ਆ ਰਹੀ। ਜਿਹੜੀ ਲੀਡ ਹੈ ਬਾਰ-ਬਾਰ ਸੜ ਸੜ ਜਾਂਦੀ ਹੈ ਤੇ ਜਿੱਦਾਂ ਹੁਣ ਸਾਡੇ ਭਾਜੀ ਜਿਹੜੇ ਮੋਟਰ ਤੇ ਰਹਿੰਦੇ, ਉਹ ਜੋੜ ਜੋੜ ਲਾ ਕੇ ਉਹਨੂੰ ਸੈੱਟ ਕਰ ਦਿੰਦੇ ਆ, ਪਰ ਅੱਜ ਤਾਂ ਜਾਣੀ ਮਤਲਬ ਹੁਣ ਇੰਨਾ ਬੁਰਾ ਹਾਲ ਹੋ ਗਿਆ ਵਾ, ਸਾਨੂੰ ਘੱਟੋ ਘੱਟ ਹਫ਼ਤੇ ਤੋਂ ਉੱਪਰ ਹੀ ਹੋ ਚੱਲਿਆ। ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ। ਲੇਡੀਜ਼ ਨੂੰ ਜ਼ਿਆਦਾ ਸਮੱਸਿਆ, ਕਿਉਂਕਿ ਚਲੋ ਬੰਦੇ ਕੰਮਾਂ ਤੇ ਚੱਲ ਜਾਂਦੇ, ਉਹਨਾਂ ਨੂੰ ਪਾਣੀ ਢੋਣਾ ਬਹੁਤ ਮੁਸ਼ਕਲ ਹੈ। ਅੱਜ ਮੈਡਮ ਨਮੀਸ਼ਾ ਮਹਿਤਾ ਆਏ ਆ ਸਾਡੇ ਇੱਥੇ, ਉਹਨਾਂ ਨੇ ਸੁਣਿਆ, ਸਾਡੀ ਸਾਰੀ ਗੱਲ ਸੁਣੀ ਹੈ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਜੇਕਰ ਨਾ ਤੁਹਾਡਾ ਹੱਲ ਨਹੀਂ ਹੁੰਦਾ, ਅਸੀਂ ਇੱਥੇ ਇੱਕ ਸੰਘਰਸ਼ ਕਰਾਂਗੇ। ਜੇ ਸਾਨੂੰ ਰੋਡ ਜਾਮ ਕਰਨਾ ਪਿਆ ਤਾਂ ਅਸੀਂ ਰੋਡ ਵੀ ਜਾਮ ਕਰਾਂਗੇ।
ਅੱਜ ਛੇ ਸੱਤ ਦਿਨ ਹੋ ਗਏ ਪਾਣੀ ਨਹੀਂ ਆਇਆ। ਅਸੀਂ ਛੋਟੇ ਛੋਟੇ ਬੱਚੇ ਆ ਸਾਡੇ, ਅਸੀਂ ਕਿਤੇ ਲੈ ਕੇ ਜਾਂਦੇ ਆ ਬਾਲਟੀਆਂ। ਇੱਥੇ ਸਾਡੇ ਪਿੰਡ ਦੇ ਵਿੱਚ ਕੋਈ ਨਲਕਾ ਵੀ ਹੈ ਨਹੀਂ ਹੈ ਜਿੱਥੋਂ ਅਸੀਂ ਗੇੜ ਕੇ ਲਿਆਈਏ ਤਾਂ ਅਸੀਂ ਆਪਣਾ ਪਾਣੀ ਦਾ ਜਿਹੜਾ ਹੱਲ ਹੈ ਉਹ ਕਰ ਲਈਏ ਪੂਰਾ। ਹੁਣ ਦੱਸੋ ਅਸੀਂ ਕਿੱਥੇ ਜਾਈਏ? ਤੀਏ ਇੱਕ ਦਿਨ ਮੋਟਰ ਖਰਾਬ ਹੈ ਜੀ, ਪਾਣੀ ਨਹੀਂ ਆਉਂਦਾ। ਅਸੀਂ ਇੱਥੇ ਆਨੇ ਆ, ਮੁੰਡੇ ਨੂੰ ਪੁੱਛਦੇ, ਮੁੰਡਾ ਕਹਿੰਦਾ ਵੀ ਅ- ਮੈਂ ਜਾ ਕੇ ਆਇਆ, ਉਹ ਉੱਥੇ ਨਹੀਂ ਮੇਰੀ ਸੁਣਾਈ ਕਰਦਾ ਕੋਈ ਵੀ। ਦੇਖੋ, ਜੇ ਇਹ ਸਰਕਾਰ ਕੋਲ ਪੈਸਾ ਹੈ ਨਹੀਂ ਜਾਂ ਇਹ ਸਰਕਾਰ ਸਾਡੀ ਨਹੀਂ ਸੁਣ ਰਹੀ ਹੈ ਤਾਂ ਸਾਨੂੰ ਦੱਸਣ। ਸਾਡੇ ਤਿੰਨਾਂ ਪਿੰਡਾਂ ਨੂੰ ਪਾਣੀ ਆਂਦਾ, ਅਸੀਂ ਘਰ ਘਰ ਗਰਾਹੀ ਕਰਕੇ ਇਹਨਾਂ ਨੂੰ ਦੇ ਦਿੰਦੇ, ਇਸ ਸਰਕਾਰ ਨੂੰ ਪੈਸਾ ਦੇ ਦਿੰਦੇ। ਗਰੀਬ ਹੈ ਅਸੀਂ, ਅਸੀਂ ਦਿਹਾੜੀ ਦੱਪੇ ਵਾਲੇ ਬੰਦੇ ਐ, ਸੌ ਦਿਨ ਲਾਣੇ ਅਸੀਂ ਨਰੇਗਾ ਦਾ। ਅਸੀਂ ਲੋਕਾਂ ਤੇ ਮੰਗ ਕੇ ਇਹਨਾਂ ਨੂੰ ਸਰਕਾਰ ਨੂੰ ਪੈਸੇ ਦੇ ਦਿੰਦੇ ਆ ਤੇ ਸਾਨੂੰ ਪਾਣੀ ਆਣਾ ਚਾਹੀਦਾ।
ਇਸ ਦੌਰਾਨ ਨਮੀਸ਼ਾ ਮਹਿਤਾ ਨੇ ਕਿਹਾ ਕਿ ਜੇਕਰ ਦੋ ਦਿਨਾਂ ਵਿੱਚ ਸ਼ਾਹਪੁਰ ਪਿੰਡ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਚਾਲੂ ਨਾ ਹੋਈ ਤਾਂ ਪ੍ਰਭਾਵਿਤ ਪਿੰਡਾਂ ਦੇ ਵਸਨੀਕਾਂ ਨੂੰ ਨਾਲ ਲੈ ਕੇ ਪ੍ਰਸ਼ਾਸਨ ਖਿਲਾਫ ਤਿੱਖਾ ਸੰਘਰਸ਼ ਆਰੰਭਿਆ ਜਾਵੇਗਾ।
ਸਿਆਲਾਂ ਦੇ ਦਿਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਪਾਣੀ ਸਾਡੇ ਗੜ੍ਹਸ਼ੰਕਰ ਦੇ ਲੋਕਾਂ ਨੂੰ ਪੂਰਾ ਨਹੀਂ ਦੇ ਪਾ ਰਹੀ, ਬੜੇ ਦੁੱਖ ਦੀ ਗੱਲ ਹੈ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਦਰਪੁਰ ਦੇ ਵਿੱਚ ਪਹਿਲੇ ਸੱਤ ਦਿਨ ਪਾਣੀ ਦੀ ਸਪਲਾਈ ਨਹੀਂ ਆਈ, ਹੁਣ ਜਿਹੜਾ ਹੈਗਾ ਹੈ ਕੋਈ ਪੰਜ ਦਿਨ ਤੋਂ ਪਾਣੀ ਸਪਲਾਈ ਬੰਦ ਹੈ। ਲੇਡੀਜ਼ ਨੂੰ ਪਾਣੀ ਢੋਣਾ ਪੈਂਦਾ, ਕਿੰਨੀ ਸਰਦੀ ਪੈ ਰਹੀ ਹੈ, ਬਾਹਰ ਖੜੇ ਹੋਣਾ ਮੁਸ਼ਕਿਲ ਹੈ। ਔਰ ਸਾਡੇ ਜਿਹੜੇ ਸ਼ਾਹਪੁਰ ਸਦਰਪੁਰ ਦੇ ਲੋਕ ਹੈ, ਸਿਰਫ ਇੱਕ ਤਾਰ ਜਿਹੜੀ ਹੈ ਉਹ ਮਹਿਕਮੇ ਤੋਂ ਪੈ ਨਹੀਂ ਰਹੀ। ਵੈਸੇ ਜਿਹੜਾ ਹਲਕਾ ਵਿਧਾਇਕ ਬਹੁਤ ਉੱਚੀਆਂ ਉੱਚੀਆਂ ਗੱਲਾਂ ਕਰਦੇ ਨੇ, ਡੀਂਗਾ ਹਾਕਦੇ ਨੇ।
ਔਰ ਗੜ੍ਹਸ਼ੰਕਰ ਦੀਆਂ ਵੋਟਾਂ ਦੇ ਅਧੀ- ਅ, ਆਧਾਰ ਤੇ ਜਿਹੜਾ ਇਹਨਾਂ ਨੂੰ ਪਦਵੀ ਮਿਲੀ ਹੈ, ਅੱਜ ਮੈਨੂੰ ਲੱਗਦਾ ਹੈ ਲੋਕਾਂ ਦਾ ਮੁੱਲ ਇਹਨਾਂ ਨੂੰ ਮੋੜਨਾ ਚਾਹੀਦਾ ਔਰ ਆਪਣੀ ਜਿੱਤ ਦਾ ਮੁੱਲ ਮੋੜਨਾ ਚਾਹੀਦਾ। ਇੱਕ ਸੱਠ ਹਜ਼ਾਰ ਰੁਪਏ ਦੀ ਤਾਰ ਹੈ ਜਿਹਦੇ ਕਰਕੇ ਅੱਜ ਸਦਰਪੁਰ ਸ਼ਾਹਪੁਰ ਦੇ ਲੋਕ ਇੰਨੇ ਜ਼ਿਆਦਾ ਖੱਜਲ ਹੋ ਰਹੇ ਹੈ ਔਰ ਉਹਨਾਂ ਦੀ ਸੁਣਵਾਈ ਕਿਤੇ ਨਹੀਂ ਹੋ ਰਹੀ। ਅੱਜ ਅਫਸਰ ਕੋਈ ਨਹੀਂ ਪਹੁੰਚਿਆ। ਚੌਥੀ ਪੰਜਵੀਂ ਵਾਰੀ ਜਿਹੜਾ ਤਾਰ ਖਰਾਬ ਹੋ ਚੁੱਕੀ ਹੈ, ਤਾਰ ਸੜ ਜਾਂਦੀ ਹੈ। ਮੋਟਰ ਤਾਂ ਮੈਂ ਪਿਛਲੀ ਸਰਕਾਰ ਦੇ ਵਿੱਚ ਜਿਹੜਾ ਦੇ ਦਿੱਤੀ ਸੀਗੀ ਔਰ ਮੋਟਰਾਂ ਇੱਥੇ ਪਈਆਂ ਨੇ ਦੋ, ਮੋਟਰਾਂ ਦੀ ਕੋਈ ਕਮੀ ਨਹੀਂ। ਮੈਂ ਆਪਣੇ ਹਲਕੇ ਦੇ ਵਿੱਚ ਬਹੁਤ ਮੋਟਰਾਂ ਦਿੱਤੀਆਂ, ਪਰ ਤਾਰ ਸੜੀ ਹੋਈ ਹੈ ਜਿਹਦੇ ਕਰਕੇ ਮੇਰੇ ਲੋਕਾਂ ਨੂੰ ਸਰਦੀ ਦੇ ਵਿੱਚ, ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਜਿਹੜਾ ਅ, ਅੱਜ ਪਾਣੀ ਦੀ ਤੰਗੀ ਹੈ, ਪਾਣੀ ਢੋਣਾ ਪੈਂਦਾ ਬਾਲਟੀਆਂ ਚੱਕ ਚੱਕ ਕੇ। ਬਹੁਤ ਦੁੱਖ ਦੀ ਗੱਲ ਹੈ। ਔਰ ਜਿੰਨਾ ਅੱਜ ਅ, ਪ੍ਰਚਾਰ ਚੱਲ ਰਿਹਾ ਹੈ ਅ, ਜਿਹੜਾ ਹਲਕਾ ਵਿਧਾਇਕ ਵੱਲੋਂ ਕਿ ਕੰਮ ਬਹੁਤ ਕੀਤੇ ਜਾ ਰਹੇ ਹੈ, ਕਦੀ ਵੀਡੀਓ ਬਣਵਾ ਕੇ ਪਾ ਦਿੱਤੀ ਜਾਂਦੀ ਹੈ, ਆਹ ਪ੍ਰਤੱਖ ਹੈ, ਆਹ ਪ੍ਰਮਾਣ ਹੈ ਤੁਹਾਡੇ ਸਾਹਮਣੇ ਵੀ ਕਿੰਨਾ ਕਿਤੇ ਵਿਕਾਸ ਦੀਆਂ ਜਿਹੜੀਆਂ ਹਲਕਾ ਗੜ੍ਹਸ਼ੰਕਰ ਦੇ ਵਿੱਚ ਪੁਲਾਂਘਾਂ ਜਿਹੜੀਆਂ ਪੱਟੀਆਂ ਜਾ ਰਹੀਆਂ।
ਉਧਰ ਜਲ ਸਪਲਾਈ ਵਿਭਾਗ ਦੇ ਐਕਸੀਅਨ ਗੁਰਪ੍ਰੀਤ ਸਿੰਘ ਸੈਣੀ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਜਲਦੀ ਇਸ ਸਮੱਸਿਆ ਦਾ ਹੱਲ ਕਰਕੇ ਪੀਣ ਵਾਲੇ ਪਾਣੀ ਦੀ ਸਪਲਾਈ ਚਾਲੂ ਕੀਤੀ ਜਾਵੇਗੀ।
ਇਹ scheme water supply scheme Shahpur Sadarpur ਹੈਗੀ ਹੈ, ਦੋ ਪਿੰਡਾਂ ਦੀ ਸਕੀਮ ਹੈ। ਇਹਦੇ 'ਚ ਸਾਨੂੰ ਕੱਲ੍ਹ ਹੀ ਪ੍ਰੋਬਲਮ ਡਿਟੈਕਟ ਹੋਈ ਆ। ਇਹਦੀ ਜਿਹੜੀ ਤਾਰ ਹੈਗੀ ਆ ਮੋਟਰ ਦੀ, ਉਹਦੇ ਵਿੱਚ ਪ੍ਰੋਬਲਮ ਆਈ ਆ ਤੇ ਅਸੀਂ ਸਾਡੇ ਨੋਟਿਸ 'ਚ ਆ ਗਈ, ਅਸੀਂ ਕੰਟਰੈਕਟਰ ਨੂੰ ਕਹਿ ਦਿੱਤਾ ਤੇ ਕੱਲ੍ਹ ਤੱਕ ਮੋਸਟ ਪ੍ਰੋਬਬਲੀ ਠੀਕ ਹੋ ਜਾਊਗਾ।